ਤੋੜਦੇ ਨਹੀਂ।
ਚਲੋ ਕੋਈ ਪੀਰ ਫਕੀਰ ਹੋਵੇ ਵੀ, ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤਾਂ ਨਹੀਂ ਹੋ ਗਿਆ ਕੋਈ।
ਪਹਿਲਾਂ ਇੱਥੇ ਮੱਥਾ ਟੇਕਦੇ ਸੰਗਤ।
ਕਮੇਟੀ ਇੱਥੇ ਅਰਦਾਸਾਂ ਕਰਾਉਂਦੀ ਆ, ਗੁਰੂ ਗ੍ਰੰਥ ਸਾਹਿਬ ਕਾਹਦੇ ਵੀ ਲੋੜ ਜਾਂ ਤਾਂ ਇੱਥੇ ਰੱਖ ਲਓ ਸਾਰਾ ਕੁਝ, ਗੁਰੂ ਗ੍ਰੰਥ ਸਾਹਿਬ ਅਸੀਂ ਲੈ ਜਾਂਦੇ ਆ।
ਸਹੀ ਗੱਲ ਹੈ।
ਕਮੇਟੀ ਨਾਲ ਇਹ ਗੱਲ ਕਰਦੇ ਆ ਆਪਾਂ ਸਾਰੇ ਸਿੰਘ ਰਲ ਕੇ, ਠੀਕ ਆ, ਵੀ ਜੇ ਤੁਸੀਂ ਇੱਥੇ ਅਰਦਾਸਾਂ ਕਰਾਉਣੀਆਂ ਨਾ ਇਹ ਆਪਣੇ ਮਹਾਪੁਰਸ਼ਾਂ ਦੇ ਕੋਲ, ਤੇ ਗੁਰੂ ਗ੍ਰੰਥ ਸਾਹਿਬ ਅਸੀਂ ਨਾਲ ਲੈ ਜਾਂਦੇ ਆ।
ਮਹਾਰਾਜ ਹੀ ਲੈ ਜਾਣੇ।
ਇਹ ਇੱਥੇ ਹੀ ਬਾਬਾ ਜੀ ਦੀ ਲਿਖੀ ਹੋਈ ਗੁਰਬਾਣੀ ਦਾ ਫਿਰ ਕੋਈ ਕੀਰਤਨ ਕਰੋ ਤੁਸੀਂ, ਜੋ ਵੀ ਕਰਨਾ ਇਹਦਾ ਹੀ ਕਰੋ, ਲਾਵਾਂ ਵੀ ਇੱਥੇ ਪੜ੍ਹਾਇਆ ਕਰੋ, ਮਰੇ ਜੰਮੇ ਦਾ ਭੋਗ ਵੀ ਇੱਥੇ ਮੱਟੀ ਤੇ ਪਾਇਆ ਕਰੋ।
ਸਭ ਕੁਝ ਇੱਥੇ ਇੱਦਾਂ ਹੀ ਹੁੰਦਾ। ਪਹਿਲਾਂ ਲੋਕ ਇੱਥੇ ਆਉਂਦੇ, ਮੱਥਾ ਟੇਕਦੇ, ਇੱਥੋਂ ਫਿਰ ਗੁਰਦੁਆਰੇ ਜਾਂਦੇ ਆ।
ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਨਾਲ ਕੋਈ ਸਮਝੌਤਾ ਨਹੀਂ ਕਿਸੇ ਦੇ ਨਾਲ ਵੀ। ਕੋਈ ਪੀਰ ਫਕੀਰ ਗੁਰੂ ਤੋਂ ਵੱਡਾ ਨਹੀਂ ਹੈਗਾ। ਜੇ ਇੰਨੇ ਸਿਰ ਲਾ ਕੇ ਇੰਨੀਆਂ ਕੁਰਬਾਨੀਆਂ ਦੇ ਕੇ ਵੀ ਪੰਥ ਨੇ ਇਹੀ ਦੇਖਣਾ ਹੈ ਵੀ ਆਪਾਂ ਇੱਥੇ ਸੁੱਖਣਾ ਵਾ ਸੁੱਖਣੀਆਂ ਆ, ਤੇ ਮਹਾਰਾਜ ਦੀ ਕੋਈ ਲੋੜ ਨਹੀਂ ਹੈਗੀ। ਉਹ ਜਿੱਥੋਂ ਲਿਆਂਦਾ ਅਕਾਲ ਤਖਤ ਤੋਂ, ਉੱਥੇ ਫਿਰ ਜਾ ਕੇ ਮਹਾਰਾਜ ਨੂੰ ਹਾਜ਼ਰ ਕਰਾਓ ਆਪਣੇ ਘਰੇ ਰਾਜੇ ਦੇ। ਇਹ ਚੰਗਾ ਕੰਮ ਆ ਵੀ ਇੱਥੇ ਮਹਾਰਾਜ ਦੇ ਮੂਹਰੇ ਅਰਦਾਸ ਨਹੀਂ ਹੋਊਗੀ, ਸੁੱਖ ਦੁੱਖ ਦੀ ਇੱਥੇ ਹੋਊਗੀ।
ਨਾਲੇ ਮਹਾਰਾਜ ਤੋਂ ਮੂਹਰੇ ਮੂਹਰੇ ਬਿਠਾਏ ਹੋਏ ਆ।
ਹਾਂ, ਸਹੀ ਗੱਲ ਹੈ। ਪਹਿਲਾਂ ਇੱਥੇ ਏਸੀ ਏਸੀ ਲਾਇਆ ਹੋਇਆ ਇੱਥੇ ਲਲਿਤ ਸਿੰਘ ਵਾਸਤੇ, ਦੋ ਕਮਰੇ ਵਾਸਤੇ ਕੂਲਰ ਨਾ ਕੋਲ ਨਹੀਂ ਹੁੰਦੇ, ਉਹ ਇੱਕ ਦਿੱਤਾ ਮੈਨੂੰ, ਦੋ ਕਮਰੇ ਹੈਗੇ ਤੇ ਇੱਥੇ ਏਸੀ ਲਾਇਆ ਹੋਇਆ ਨਾ, ਸਭ ਕੁਝ ਇੱਥੇ, ਸਭ ਕੁਝ ਹੈ ਇੱਥੇ, ਪੋਚਾ ਲੱਗਦਾ, ਸਾਰੇ ਚੱਲਦਾ।
ਪਹਿਲਾਂ ਤੁਸੀਂ ਇੱਥੇ ਇੱਥੇ ਨਮਸਕਾਰ ਕਰੋ ਤੇ ਗਾਂਹ ਫਿਰ ਅੰਦਰ। ਨਹੀਂ, ਇਹ ਤਾਂ ਚਲੋ ਮਹਾਰਾਜ ਅਸੀਂ ਕਹਿੰਦੇ ਕਿ ਵੀ ਏਸੀ ਕੀ ਇਹ ਤਾਂ ਸੋਨੇ ਦਾ ਹੋਵੇ ਮਹਿਲ, ਪਰ ਗੱਲ ਤਾਂ ਇਹ ਹੈ ਕਿ ਵੀ ਗੁਰੂ ਘਰ ਤੋਂ ਤਾਂ ਅੱਡ ਹੋਵੇ ਨਾ।
ਚਲੋ ਕੋਈ ਨਹੀਂ, ਗੁਰੂ ਘਰ ਤੋਂ ਅੱਡ ਹੋਵੇ।
ਸਾਡਾ ਤਾਂ ਵੈਰ ਵਿਰੋਧ ਕਿਸੇ ਨਾਲ ਨਹੀਂ, ਪਰ ਗੱਲ ਇਹ ਹੈ ਕਿ ਵੀ ਪਹਿਲਾਂ ਇੱਥੇ, ਅੱਗੇ ਫਿਰ ਮਹਾਰਾਜ ਜੀ ਦਾ ਤੁਸੀਂ ਪ੍ਰਕਾਸ਼ ਕਰਿਆ ਹੋਇਆ, ਫਿਰ ਇਹਨੂੰ ਰੱਖ ਲਓ ਜੀ ਮਹਾਰਾਜ ਨੂੰ ਲੈ ਜਾਂਦੇ ਨਾਲ ਫਿਰ।
ਤੇ ਹਰ ਸੰਡੇ ਹਰ ਸੰਡੇ ਇੱਥੇ ਅਹ, ਹਵਨ ਹੁੰਦਾ ਹੈ।
ਤੇ ਹਰ ਸੰਡੇ ਗੁਰੂ ਘਰ ਦੇ ਅੰਦਰ ਕਿਹੜਾ ਸਮਾਗਮ ਹੁੰਦਾ?
ਕੋਈ ਇੱਥੇ ਸਮਾਗਮ ਹੁੰਦਾ ਤੇ ਦੇਗ ਬਣਦੇ, ਮੇਰੇ ਤੋਂ ਦੇਗ ਬਣਾਉਂਦੇ ਇੱਥੇ, ਤੇ ਇੱਥੇ ਦੇਗ ਬਣਾ ਕੇ ਮੈਂ ਇੱਥੇ ਰੱਖਦਾ। ਇੱਥੇ ਕੋਈ ਕਿਰਪਾਨ ਭੋਗ ਨਹੀਂ ਲਾਇਆ ਜਾਂਦਾ ਇੱਥੇ ਬਾਬਾ ਜੀ ਨੂੰ।
ਇਹ ਜਿਹੜੇ ਬਾਬੇ ਦੀ ਮੱਟੀ ਆ, ਇਹਨਾਂ ਦੀ ਰਹਿਤ ਮਰਿਆਦਾ ਦੀ ਪੁਸਤਕ ਹਾਜ਼ਰ ਕਰੋ ਪਹਿਲਾਂ ਤਾਂ ਲਿਖ ਕੇ।
ਹਾਂਜੀ,
ਇਤਿਹਾਸ ਕੀ ਹੈ ਬਾਬੇ ਦਾ ਉਦਾਂ ਪਤਾ ਤੁਹਾਨੂੰ?
ਇਤਿਹਾਸ ਕੀ ਆ ਪਹਿਲਾਂ ਤਾਂ ਇਹ ਲਿਆਓ।
ਦਾ ਕਿਸੇ ਨੂੰ ਪਤਾ ਇਤਿਹਾਸ ਕੀ ਹੈ?
ਮੈਂ ਮੈਂ ਤਾਂ ਦੇਖੋ ਮੰਨਦਾ ਨਹੀਂ।
ਉਹ ਲਿਖ ਕੇ ਲਾਇਆ ਜੀ ਕੁਛ,
ਨਹੀਂ ਲਿਖਿਆ ਆ, ਉਹ
ਮੰਨਦੇ ਤਾਂ ਅਸੀਂ ਕਿਸੇ ਨੂੰ ਨਹੀਂ।
ਉਹ ਲਿਖ ਕੇ ਲਾਇਆ।
ਲਿਖਿਆ, ਪੜੋ ਤਾਂ ਕੀ ਚੀਜ਼ ਆ।
ਹਾਂਜੀ ਹਾਂਜੀ।
ਕੋਈ
ਥੋੜਾ ਧਰਮ ਸਿੰਘ ਜੀ ਮਾੜਾ ਜਿਹਾ ਪੜ੍ਹਿਓ।
ਸੰਤ ਫਕੀਰ ਹੋਇਆ, ਕੋਈ ਕੋਈ ਫੌਜੀ
ਬਾਬਾ ਗੁਰੂ ਨਾਨਕ ਦੇਵ ਜੀ ਦੇ
ਸੰਤ ਬਾਬਾ ਭੂਰੇ ਵਾਲੇ ਜੀ, ਇਹ ਬਾਬਾ ਜੀ ਬਾਬਾ ਭੂਰੇ ਵਾਲੇ ਦੇ ਨਾਮ ਤੋਂ ਨਾਮ ਉਹਨਾਂ ਦੇ ਨਾਮ ਤੇ।
ਇਹਨਾਂ ਦੇ ਪਾਸ ਗੁਰੂ ਨਾਨਕ ਦੇਵ ਮਹਾਰਾਜ ਗਏ, ਇਹਨਾਂ ਦੇ ਕੋਲ ਰਹੇ, ਬੜੇ ਪ੍ਰੇਮ ਨਾਲ ਖੀਰ ਚੂਰਮਾ ਦੇ ਪ੍ਰਸ਼ਾਦ ਨਾਲ ਸੇਵਾ ਕੀਤੀ, ਖੁਸ਼ ਹੋਇਆ, ਇਹਨੂੰ ਵਰ ਦਿੱਤਾ, ਤੁਹਾਡੇ ਨਾਲ ਤਾਂ ਐਤਵਾਰ ਦੇ ਦਿਨ ਖੀਰ ਚੌਲ ਗੁਰੂ ਦੇ ਪ੍ਰਸ਼ਾਦ ਸੇਵਾ ਹੋਊਗੀ, ਚੂਰਮਾ ਪ੍ਰਸ਼ਾਦ। ਗੁਰੂ ਨਾਨਕ ਦੇਵ ਸਾਹਿਬ ਹਮੇਸ਼ਾ ਇਸ ਤਰ੍ਹਾਂ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਇਹ ਇਤਿਹਾਸ ਇਹਨਾਂ ਨੇ ਜਿਹੜਾ ਲਿਖ ਕੇ ਲਾਇਆ ਵੀ ਚਲੋ ਪਰਮੇਸ਼ਰ ਦੀ ਭਗਤੀ ਕੀਤੀ ਆ, ਬੰਦਗੀ ਕੀਤੀ ਆ, ਜਿਹੜੇ ਸਾਧੂ ਦੀ ਇਹ ਮੱਟੀ ਬਣੀ ਆ, ਪਰ ਇਹਦਾ ਇਹ ਤਾਂ ਨਹੀਂ ਮਤਲਬ ਹੋ ਗਿਆ ਵੀ ਮਹਾਰਾਜ ਗੁਰੂ ਗ੍ਰੰਥ ਜਿਹੜਾ ਸਿੱਖ ਆ ਉਹਦੀਆਂ ਅਰਦਾਸਾਂ ਇੱਥੇ ਹੋਣ। ਹੁਣ ਮਟੀਆਂ ਦੇ ਮੂਹਰੇ ਸਿੱਖ ਅਰਦਾਸਾਂ ਕਰਨਗੇ।
ਸਹੀ।
ਤੋੜ ਦੇਣੀ।
ਚਲੋ ਕੋਈ ਪੀਰ ਫਕੀਰ ਹੋਵੇ ਵੀ, ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤਾਂ ਨਹੀਂ ਹੋ ਗਿਆ ਕੋਈ।
ਪਹਿਲਾਂ ਇੱਥੇ ਮੱਥਾ ਟੇਕ ਕੇ ਸੰਗਤ।
ਕਮੇਟੀ ਇੱਥੇ ਅਰਦਾਸਾਂ ਕਰਾਉਂਦੀ ਆ, ਗੁਰੂ ਗ੍ਰੰਥ ਸਾਹਿਬ ਕਾਹਦੇ ਵੀ ਲੋੜ ਜਾਂ ਤਾਂ ਇੱਥੇ ਰੱਖ ਲਓ ਸਾਰਾ ਕੁਝ, ਗੁਰੂ ਗ੍ਰੰਥ ਸਾਹਿਬ ਅਸੀਂ ਲੈ ਜਾਂਦੇ ਆ।
ਸਹੀ ਗੱਲ ਹੈ।
ਕਮੇਟੀ ਨਾਲ ਇਹ ਗੱਲ ਕਰਦੇ ਆ ਆਪਾਂ ਸਾਰੇ ਸਿੰਘ ਰਲ ਕੇ, ਠੀਕ ਆ, ਵੀ ਜੇ ਤੁਸੀਂ ਇੱਥੇ ਅਰਦਾਸਾਂ ਕਰਾਉਣੀਆਂ ਨਾ ਇਹ ਆਪਣੇ ਮਹਾਂਪੁਰਸ਼ਾਂ ਦੇ ਕੋਲ, ਤੇ ਗੁਰੂ ਗ੍ਰੰਥ ਸਾਹਿਬ ਅਸੀਂ ਨਾਲ ਲੈ ਜਾਂਦੇ ਆ।
ਮਹਾਰਾਜ ਜੀ ਲੈ ਜਾਣੇ।
ਇੱਥੇ ਹੀ ਬਾਬਾ ਜੀ ਦੀ ਲਿਖੀ ਹੋਈ ਗੁਰਬਾਣੀ ਦਾ ਫਿਰ ਕੋਈ ਕੀਰਤਨ ਕਰੋ ਤੁਸੀਂ, ਜੋ ਵੀ ਕਰਨਾ ਇਹਦਾ ਹੀ ਕਰੋ, ਲਾਵਾਂ ਵੀ ਇੱਥੇ ਪੜ੍ਹਾਇਆ ਕਰੋ, ਮਰੇ ਜੰਮੇ ਦਾ ਭੋਗ ਵੀ ਇੱਥੇ ਮੱਟੀ ਤੇ ਪਾਇਆ ਕਰੋ।
ਸਭ ਕੁਝ ਇੱਥੇ ਇੱਦਾਂ ਹੀ ਹੁੰਦਾ, ਪਹਿਲਾਂ ਲੋਕ ਇੱਥੇ ਆਉਂਦੇ, ਮੱਥਾ ਟੇਕਦੇ, ਇੱਥੋਂ ਫਿਰ ਗੁਰਦੁਆਰੇ ਜਾਂਦੇ ਆ।
ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਨਾਲ ਕੋਈ ਸਮਝੌਤਾ ਨਹੀਂ ਕਿਸੇ ਦੇ ਨਾਲ ਵੀ। ਕੋਈ ਪੀਰ ਫਕੀਰ ਗੁਰੂ ਤੋਂ ਵੱਡਾ ਨਹੀਂ ਹੈਗਾ। ਜੇ ਇੰਨੇ ਸਿਰ ਲਾ ਕੇ ਇੰਨੀਆਂ ਕੁਰਬਾਨੀਆਂ ਦੇ ਕੇ ਵੀ ਪੰਥ ਨੇ ਇਹੀ ਦੇਖਣਾ ਹੈ ਵੀ ਆਪਾਂ ਇੱਥੇ ਸੁੱਖਣਾ ਸੁੱਖਣੀਆਂ, ਤੇ ਮਹਾਰਾਜ ਦੀ ਕੋਈ ਲੋੜ ਨਹੀਂ ਹੈਗੀ। ਉਹ ਜਿੱਥੋਂ ਲਿਆਂਦਾ ਅਕਾਲ ਤਖਤ ਤੋਂ, ਉੱਥੇ ਫਿਰ ਜਾ ਕੇ ਮਹਾਰਾਜ ਨੂੰ ਹਾਜ਼ਰ ਕਰਾਓ ਆਪਣੇ ਘਰੇ ਰਾਜੇ ਦੇ। ਇਹ ਚੰਗਾ ਕੰਮ ਆ ਵੀ ਇੱਥੇ ਮਹਾਰਾਜ ਦੇ ਮੂਹਰੇ ਅਰਦਾਸ ਨਹੀਂ ਹੋਊਗੀ, ਸੁੱਖ ਦੁੱਖ ਦੀ ਇੱਥੇ ਹੋਊਗੀ।
ਨਾਲੇ ਮਹਾਰਾਜ ਤੋਂ ਮੂਹਰੇ ਮੂਹਰੇ ਬਿਠਾਏ ਹੋਏ ਆ।
ਹਾਂ, ਸਹੀ ਗੱਲ ਹੈ। ਪਹਿਲਾਂ ਇੱਥੇ ਏਸੀ ਏਸੀ ਲਾਇਆ ਹੋਇਆ ਇੱਥੇ ਨਿਹੰਗ ਸਿੰਘ ਵਾਸਤੇ, ਦੋ ਕਮਰੇ ਵਾਸਤੇ ਕੂਲਰ ਨਾ ਕੋਲ ਨਹੀਂ ਹੁੰਦੇ, ਉਹ ਇੱਕ ਦਿੱਤਾ ਮੈਨੂੰ, ਦੋ ਕਮਰੇ ਹੈਗੇ ਤੇ ਇੱਥੇ ਏਸੀ ਲਾਇਆ ਹੋਇਆ ਨਾ, ਸਭ ਕੁਝ ਇੱਥੇ, ਸਭ ਕੁਝ ਹੈ ਇੱਥੇ, ਕੁਛ ਨਹੀਂ ਲੱਗਦਾ, ਸਾਰੀ ਚੱਲਦਾ।
ਪਹਿਲਾਂ ਤੁਸੀਂ ਇੱਥੇ ਇੱਥੇ ਨਮਸਕਾਰ ਕਰੋ ਤੇ ਗਾਂਹ ਫਿਰ ਅੰਦਰ। ਨਹੀਂ, ਇਹ ਤਾਂ ਚਲੋ ਮਹਾਰਾਜ ਅਸੀਂ ਕਹਿੰਦੇ ਕਿ ਵੀ ਏਸੀ ਕੀ, ਇਹ ਤਾਂ ਸੋਨੇ ਦਾ ਹੋਵੇ ਮਹਿਲ, ਪਰ ਗੱਲ ਤਾਂ ਇਹ ਹੈ ਕਿ ਵੀ ਗੁਰੂ ਘਰ ਤੋਂ ਤਾਂ ਅੱਡ ਹੋਵੇ ਨਾ।
ਚਲੋ ਕੋਈ ਗੱਲ ਨਹੀਂ, ਗੁਰੂ ਘਰ ਤੋਂ ਅੱਡ ਹੋਵੇ।
ਸਾਡਾ ਤਾਂ ਵੈਰ ਵਿਰੋਧ ਕਿਸੇ ਨਾਲ ਨਹੀਂ, ਪਰ ਗੱਲ ਇਹ ਹੈ ਕਿ ਵੀ ਪਹਿਲਾਂ ਇੱਥੇ, ਅੱਗੇ ਫਿਰ ਮਹਾਰਾਜ ਜੀ ਦਾ ਤੁਸੀਂ ਪ੍ਰਕਾਸ਼ ਕਰਿਆ ਹੋਇਆ, ਫਿਰ ਇਹਨੂੰ ਰੱਖ ਲਓ ਜੀ, ਮਹਾਰਾਜ ਜੀ ਨੂੰ ਲੈ ਜਾਂਦੇ ਨਾਲ ਫਿਰ।
ਤੇ ਹਰ ਸੰਡੇ ਹਰ ਸੰਡੇ ਇੱਥੇ ਅਹ, ਹਵਨ ਹੁੰਦਾ ਹੈ।
ਤੇ ਹਰ ਸੰਡੇ ਗੁਰੂ ਘਰ ਦੇ ਅੰਦਰ ਕਿਹੜਾ ਸਮਾਗਮ ਹੁੰਦਾ?
ਕੋਈ ਇੱਥੇ ਸਮਾਗਮ ਹੁੰਦਾ ਤੇ ਦੇਗ ਬਣਦੀ, ਮੇਰੇ ਤੋਂ ਦੇਗ ਬਣਾਉਂਦੇ ਇੱਥੇ, ਤੇ ਇੱਥੇ ਦੇਗ ਬਣਾ ਕੇ ਮੈਂ ਇੱਥੇ ਰੱਖਦਾ, ਇੱਥੇ ਕੋਈ ਕਿਰਪਾਨ ਭੋਗ ਨਹੀਂ ਲਾਇਆ ਜਾਂਦਾ ਇੱਥੇ ਬਾਬਾ ਜੀ ਨੂੰ।
ਇਹ ਜਿਹੜੇ ਬਾਬੇ ਦੀ ਮੱਟੀ ਆ, ਇਹਨਾਂ ਦੀ ਰਹਿਤ ਮਰਿਆਦਾ ਦੀ ਪੁਸਤਕ ਹਾਜ਼ਰ ਕਰੋ ਪਹਿਲਾਂ ਤਾਂ ਕਿੱਥੇ ਆ,
ਹਾਂਜੀ,
ਇਤਿਹਾਸ ਕੀ ਹੈ ਬਾਬੇ ਦਾ ਪਤਾ ਤੁਹਾਨੂੰ?
ਇਤਿਹਾਸ ਕੀ ਆ ਪਹਿਲਾਂ ਤਾਂ ਇਹ ਲਿਆਓ।
ਕਿਸੇ ਨੂੰ ਪਤਾ ਇਤਿਹਾਸ ਕੀ ਆ?
ਮੈਂ ਮੈਂ ਤਾਂ ਦੇਖੋ ਮੰਨਦਾ ਨਹੀਂ।
ਉਹ ਲਿਖ ਕੇ ਲਾਇਆ ਜੀ ਕੁਛ,
ਨਹੀਂ ਮੰਨਦੇ ਤਾਂ ਅਸੀਂ ਕਿਸੇ ਨੂੰ ਨਹੀਂ।
ਲਿਖਿਆ ਆ, ਉਹ ਲਿਖਿਆ,
ਉਹ ਲਿਖ ਕੇ ਲਾਇਆ।
ਹਾਂਜੀ ਹਾਂਜੀ।
ਪੜੋ ਤਾਂ ਕੀ ਚੀਜ਼ ਆ। ਕੋਈ
ਥੋੜਾ ਧਰਮ ਸਿੰਘ ਜੀ ਮਾੜਾ ਜਿਹਾ ਪੜ੍ਹਿਓ।
ਸੰਤ ਫਕੀਰ ਹੋਇਆ, ਕੋਈ ਕੋਈ ਫੌਜੀ।
ਬਾਬਾ ਗੁਰੂ ਨਾਨਕ ਦੇਵ ਜੀ ਦੇ
ਸੰਤ ਬਾਬਾ ਭੂਰੇ ਵਾਲੇ ਜੀ, ਇਹ ਬਾਬਾ ਜੀ ਬਾਬਾ ਭੂਰੇ ਵਾਲੇ ਦੇ ਨਾਮ ਤੋਂ ਨਾਮ ਉਹਨਾਂ ਦੇ ਨਾਂ ਤੇ।
ਇਹਨਾਂ ਦੇ ਪਾਸ ਗੁਰੂ ਨਾਨਕ ਦੇਵ ਮਹਾਰਾਜ ਗਏ, ਇਹਨਾਂ ਦੇ ਕੋਲ ਰਹੇ, ਬੜੇ ਪ੍ਰੇਮ ਨਾਲ ਖੀਰ ਚੂਰਮਾ ਦੇ ਪ੍ਰਸ਼ਾਦ ਨਾਲ ਸੇਵਾ ਕੀਤੀ, ਖੁਸ਼ ਹੋਏ। ਇਹਨਾਂ ਨੇ ਵਰ ਦਿੱਤਾ, ਤੁਹਾਡੇ ਨਾਲ ਤਾਂ ਐਤਵਾਰ ਦੇ ਦਿਨ ਖੀਰ ਚੌਲ ਦੇ ਪ੍ਰਸ਼ਾਦ ਸੇਵਾ ਹੋਊਗੀ, ਚੂਰਮਾ ਪ੍ਰਸ਼ਾਦ। ਗੁਰੂ ਨਾਨਕ ਦੇਵ ਸਾਹਿਬ ਹਮੇਸ਼ਾ ਇਸ ਤਰ੍ਹਾਂ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਇਹ ਇਤਿਹਾਸ ਇਹਨਾਂ ਨੇ ਜਿਹੜਾ ਲਿਖ ਕੇ ਲਾਇਆ ਵੀ ਚਲੋ ਪਰਮੇਸ਼ਰ ਦੀ ਭਗਤੀ ਕੀਤੀ ਆ, ਬੰਦਗੀ ਕੀਤੀ ਆ, ਜਿਹੜੇ ਸਾਧੂ ਦੀ ਇਹ ਮੱਟੀ ਬਣੀ ਆ। ਪਰ ਇਹਦਾ ਇਹ ਤਾਂ ਨਹੀਂ ਮਤਲਬ ਹੋ ਗਿਆ ਵੀ ਮਹਾਰਾਜ ਗੁਰੂ ਗ੍ਰੰਥ ਜਿਹੜਾ ਸਿੱਖ ਆ ਉਹਦੀਆਂ ਅਰਦਾਸਾਂ ਇੱਥੇ ਹੋਣ, ਹੁਣ ਮੱਟੀਆਂ ਦੇ ਮੂਹਰੇ ਸਿੱਖ ਅਰਦਾਸਾਂ ਕਰਨਗੇ।
ਸਹੀ।